ਜਿੰਦਾਬਾਦ! ਰਮਨ ਬਹਿਲ ਜਿੰਦਾਬਾਦ! ਰਮਨ ਬਹਿਲ ਜਿੰਦਾਬਾਦ! ਸਰਪੰਚ ਸ਼ਮਸ਼ੇਰ ਸਿੰਘ ਜਿੰਦਾਬਾਦ! ਸਰਪੰਚ ਸ਼ਮਸ਼ੇਰ ਸਿੰਘ ਜਿੰਦਾਬਾਦ!
ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਪਿੰਡ ਕੋਟ ਮੋਹਨ ਲਾਲ ਤੋਂ ਸ਼ਮਸ਼ੇਰ ਸਿੰਘ ਬਣੇ ਸਰਬਸੰਮਤੀ ਨਾਲ ਪਿੰਡ ਕੋਟ ਮੋਹਨ ਲਾਲ ਦੇ ਸਰਪੰਚ। ਇਸ ਮੌਕੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਮੁੱਖ ਉਦੇਸ਼ ਪਿੰਡ ਦੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਪਿੰਡ ਦਾ ਵਿਕਾਸ ਕਰਨਾ ਹੋਵੇਗਾ।
ਹਾਂਜੀ ਸਰ, ਦੱਸ ਦਿਓ, ਅੱਜ ਤੁਸੀਂ ਕੋਟ ਮੋਹਨ ਲਾਲ ਦੇ ਸਰਪੰਚ ਬਣੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਪਿੰਡ ਕੋਟ ਮੋਹਨ ਲਾਲ ਦੇ ਸਮੂਹ ਨਗਰ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਮੈਂ ਨੂੰ ਸਾਰੇ ਪਿੰਡ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਬਾਕੀ ਮੈਂ ਅੱਜ ਤੋਂ ਬਾਅਦ ਜ਼ਿੰਮੇਵਾਰੀ ਮੇਰੀ ਆ। ਮੈਂ ਸਭ ਤੋਂ ਪਹਿਲਾਂ ਪੰਜ ਸੱਤ ਕੰਮ ਜਿਹੜੇ ਨੇ ਪਿੰਡ ਦੇ ਵਿੱਚ ਰੱਖੇ ਨੇ, ਜਿੱਦਾਂ ਕਿ ਬੱਚਿਆਂ ਨੂੰ ਗਰਾਊਂਡ ਦੀ ਬਹੁਤ ਜ਼ਰੂਰਤ ਆ। ਪਿੰਡ ਸਾਡੇ 'ਚ ਗਰਾਊਂਡ ਦਾ ਕੋਈ ਪ੍ਰਬੰਧ ਨਹੀਂ ਹੈਗਾ। ਇੱਕ ਤੇ ਅਸੀਂ ਗਰਾਊਂਡ ਦਾ ਪ੍ਰਬੰਧ ਕਰਾਂਗੇ, ਬਾਕੀ ਕੋਈ ਡਿਸਪੈਂਸਰੀਆਂ ਦਾ, ਡਿਸਪੈਂਸਰੀ ਆਪਣੇ ਪਿੰਡ ਦੇ ਵਿੱਚ ਲਿਆਵਾਂਗੇ। ਬਾਕੀ ਪਿੰਡ ਦੇ ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ ਸਾਰਾ ਕੰਮ ਕਰਾਂਗੇ ਤੇ ਸਾਰੇ ਪਿੰਡ ਵਾਲੇ ਬੱਚਿਆਂ ਨੂੰ ਨਾਲ ਇਹ ਸਿਖਾਵਾਂਗੇ ਕਿ ਨਸ਼ੇ ਪੱਤੇ ਤੋਂ ਦੂਰ ਰਹੋ। ਸਭ ਤੋਂ ਪਹਿਲਾਂ ਵਿਕਾਸ ਦਾ ਕੰਮ ਜੀ, ਅਸੀਂ ਬੱਚਿਆਂ ਨੂੰ ਗਰਾਊਂਡ ਛੱਡ ਕੇ ਦਾਂਗੇ ਤੇ ਜਿਹੜੇ ਕਿ ਬੱਚੇ ਨਸ਼ੇ ਪੱਤਿਆਂ ਤੋਂ ਦੂਰ ਰਹਿਣ ਤੇ ਖੇਡਣ ਵੱਲ ਧਿਆਨ ਕਰਨ। ਤੇ ਨਸ਼ੇ ਦਾ ਤੁਹਾਨੂੰ ਪਤਾ ਦੌਰ ਅੱਗੇ ਬਹੁਤ ਜ਼ਿਆਦਾ ਵਾ ਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਾਂਗੇ ਤੇ ਗਰਾਊਂਡ ਬਣਾ ਕੇ ਦਿਆਂਗੇ ਪਿੰਡ ਦੇ ਵਿੱਚ।